ਮੈਨੂੰ ਲੱਗਦਾ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਨੇ ਚੰਗੀ ਸਿੱਖਿਆ ਦੇ ਨਾਂ ਤੇ ਲੋਕਾਂ ਦੀਆਂ ਜੇਬਾਂ ਕੱਟੀਆਂ ਨੇ, ਪਰ ਚੰਗੀ ਸਿੱਖਿਆ ਕਿ ਕਿੱਥੇ ਦਿਖਦੀ ਹੈ ਜਦੋਂ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ ਤਾਂ ਸ- ਉਹ ਉਹਨਾਂ ਦਾ ਇੱਕੋ ਏਮ ਬਣ ਗਿਆ, ਜਿਹੜਾ ਵੀ ਤੁਸੀਂ ਬੱਚੇ ਨੂੰ ਪੁੱਛੋ ਕਿ ਉਹਨਾਂ ਨੇ ਆਈਲੈਟਸ ਕਰਕੇ ਬਾਹਰ ਜਾਣਾ, ਪਰ ਬੱਚੇ ਦੀ ਪਰਸਨੈਲਿਟੀ ਗਰੋਥ ਕਰਕੇ ਚੰਗਾ ਇਨਸਾਨ ਬਣਾਉਣਾ, ਚੰਗਾ ਵੱਖ-ਵੱਖ ਖੇਤਰਾਂ 'ਚ ਚੰਗੇ ਬੱਚੇ ਪੈਦਾ ਕਰਨੇ, ਇਹ ਸ਼ਾਇਦ ਪ੍ਰਾਈਵੇਟ ਸਕੂਲ ਇਹ ਤੋਂ ਬਹੁਤ ਪ- ਪਿੱਛੇ ਪਛੜੇ ਆ। ਤੇ ਸਰਕਾਰ ਨੇ ਐਮੀਨੈਂਸ ਸਕੂਲ ਦਾ ਕਨਸੈਪਟ ਲਿਆਂਦਾ, ਜਿਹ 'ਚ ਬੱਚੇ ਦੀ ਹਰ ਪਰਸਨੈਲਿਟੀ ਦਾ ਹਰ ਪੱਖ ਜਿਹੜਾ ਮਜ਼ਬੂਤ ਕਰਨ ਦੀ ਕੋਸ਼ਿਸ਼ ਹੋਏਗੀ। ਪ੍ਰਾਇਮਰੀ ਸਕੂਲਾਂ ਦੇ ਵਿੱਚ ਸਕੂਲ ਆਫ ਹੈਪੀਨੈਸ ਹੈਪੀਨੈਸ ਦਾ ਜਿਹੜਾ ਕਨਸੈਪਟ ਲਿਆ ਕੇ ਲੱਖਾਂ ਰੁਪਈਆ ਜਿਹੜਾ ਹੈਪੀਨੈਸ ਸਕੂਲਾਂ ਦੇ ਵਿੱਚ ਲੱਗ ਰਿਹਾ ਤੇ ਸਕੂਲ ਆਫ ਐਮੀਨੈਂਸ ਦੇ ਵਿੱਚ ਕਰੋੜਾਂ ਰੁਪਈਆ ਲੱਗ ਰਿਹਾ। ਤੇ ਐਵੇਂ ਬਾਕੀ ਦੇ ਜਿਹੜੇ ਹੋਰ ਸਕੂਲ ਨੇ, ਉਹਨਾਂ ਦੀ ਸ- ਵਧੀਆ ਸੁੰਦਰ ਬਣਾਉਣ ਲਈ, ਸਾਂਭ ਸੰਭਾਲ ਲਈ ਜਿੱਥੇ ਵੀ ਜਿਹੜੀ ਲੋੜ ਸੀ, ਉਹਦੇ ਲਈ ਸਰਕਾਰ ਨੇ ਵੱਡੇ ਜਿਹੜੇ ਬਜਟ ਭੇਜੇ ਆ। ਮੈਨੂੰ ਲੱਗਦਾ ਕਿ ਅਗਲੇ ਦਿਨਾਂ 'ਚ ਜਿਹੜੇ ਸਰਕਾਰੀ ਸਕੂਲ ਸਮੁੱਚੇ ਸਮਾਜ ਨੂੰ ਅਗਵਾਈ ਕਰਨ ਲਈ, ਸਮੁੱਚੇ ਸਮਾਜ ਦੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ।